ਜਗਮੋਹਨ ਸਿੰਘ ਲਾਲੀ ਨਾਂ ਦਾ ਜਿਹੜਾ ਇੱਕ ਸ਼ਖਸ ਆ, ਉਹ ਪੈਂਤੀ ਸਾਲ ਇਹਨਾਂ ਸੜਕਾਂ ਦੇ ਉੱਤੇ ਹੀ ਆਪਣੇ ਜਿਹੜੇ ਉਹ ਗੁਜ਼ਾਰ ਚੁੱਕਾ ਵਾ ਔਰ ਡਬਲ ਐਮਏ ਜਿਹੜੀ ਉਹਨੇ ਕੀਤੀ ਆ, ਉਹਦੇ ਪਿੰਡ ਵਾਲਿਆਂ ਨੂੰ ਦੱਸਿਆ ਗਿਆ ਵਾ। ਮਹਾਰਾਸ਼ਟਰ ਦੇ ਵਿੱਚ ਕਦੀ ਇਹਦੀ ਆਪਣੀ ਟਰਾਂਸਪੋਰਟ ਹੁੰਦੀ ਸੀ।
ਜਗਮੋਹਨ ਸਿੰਘ ਲਾਲੀ। ਲਾਲੀ ਬਾਈ ਟਰਾਂਸਪੋਰਟ ਦਾ ਕੰਮ ਕਰਦਾ ਸੀ ਪਹਿਲਾਂ। ਮੈਨੂੰ ਰਾਜੇਸ਼ ਖੰਨੇ ਦੀ ਫਿਲਮ ਬਹੁਤ ਯਾਦ ਆ, ਉਹ ਫਿਲਮ ਆਉਂਦੀ ਆ ਉਹ। ਬਾਈ ਜਿਹੜਾ ਰਾਜੇਸ਼ ਖੰਨਾ ਸੀਗਾ, ਇਹ ਤੈਨੂੰ ਮਿਲਦਾ ਮੁਲਦਾ ਵੀ ਰਿਹਾ ਪਹਿਲਾਂ ਬੰਬੇ? ਮਿਲੇ ਹੋ ਕਦੇ ਇਹਨੂੰ? ਹੈਂ ਲਾਲੀ ਬਾਈ? ਕਹਿੰਦੇ ਸਿਨੇਮਾ ਬੁੱਕ ਕਰ ਲੈਂਦਾ ਸੀਗਾ ਪੂਰੇ ਇਕੱਲਾ, ਰਾਜੇਸ਼ ਖੰਨੇ ਦਾ ਐਡਾ ਫੈਨ ਆ ਤਕੜਾ। ਪੈਂਤੀ ਸਾਲ ਲਾਲੀ ਨੂੰ ਹੋ ਗਏ ਇਦਾਂ ਹੀ ਸੜਕਾਂ ਤੇ।
ਯੂਪੀ ਦੇ ਵਿੱਚ ਕੋਈ ਅਹ, ਬੱਸ ਜਿਹੜੀ ਉਹ ਹਾਈਜੈਕ ਹੋਈ ਸੀ ਉਦੋਂ ਕੇਸ ਜਿਹੜਾ ਵਾ ਇਹਦੇ ਭਰਾ ਦੇ ਉੱਤੇ ਪੈ ਗਿਆ, ਉਹਨੂੰ ਜੇਲ੍ਹ ਹੋ ਗਈ, ਜਿਹਦੀ ਇਹਨੇ ਦਿਮਾਗੀ ਟੈਨਸ਼ਨ ਜਿਹੜੀ ਆ ਉਹ ਬਹੁਤ ਜ਼ਿਆਦਾ ਲੈ ਲਈ।
ਅੱਛਾ ਜੀ।
ਕਾਪੀ ਨਵੀਂ ਲੈ ਲੈਣੀ ਆ ਰਜਿਸਟਰ, ਉਦੋਂ ਇੰਨੇ ਵਰਕੇ ਕੱਢਣੇ ਆ, ਵਰਕੇ ਕੱਢਣੇ ਆ, ਸਰ ਫਿਰ ਲਾਈ ਜਾਣਾ, ਲਾਈ ਜਾਣਾ, ਲਾਈ ਜਾਣਾ, ਠੀਕ ਲਿਖੀ ਜਾਣਾ।
ਪੜ੍ਹਿਆ ਲਿਖਿਆ ਇੰਨਾ ਦਾ ਹੂੰ ਦਿਮਾਗ ਤੇ ਸੱਟ ਲੱਗੀ ਹੈ, ਮੈਂਟਲੀ ਅਪਸੈਟ ਹੋ ਗਿਆ ਇਹ। ਵੱਡਾ ਟਰਾਂਸਪੋਰਟਰ ਸੀ ਬਾਈ, ਅੰਬੈਸਡਰ ਗੱਡੀ ਰੱਖੀ ਹੋਈ ਸੀ, ਚਿੱਟਾ ਸਫਾਰੀ ਸੂਟ ਪਾ ਕੇ ਰੱਖਦਾ ਸੀ। ਬਸ ਉਦੋਂ ਮੁੜ ਕੇ ਐਸਾ ਮੈਂਟਲ ਹੋ ਗਿਆ, ਭਰਾ ਜੇਲ੍ਹ ਚਲਿਆ ਗਿਆ ਤੇ ਇਹ ਸੜਕਾਂ ਤੇ ਰੁਲ ਗਿਆ। ਲਾਲੀ ਬਾਈ ਸਤਿ ਸ੍ਰੀ ਅਕਾਲ।
ਚਾਹ ਪਿਆ ਦੇ ਹੁਣ।
ਬਾਈ ਜਗਮੋਹਨ ਸਿੰਘ ਆ ਤੇਰਾ ਨਾਂ? ਜਗਮੋਹਨ ਸਿੰਘ ਲਾਲੀ। ਲਾਲੀ ਬਾਈ ਟਰਾਂਸਪੋਰਟ ਦਾ ਕੰਮ ਕਰਦਾ ਸੀ ਪਹਿਲਾਂ। ਮੈਨੂੰ ਰਾਜੇਸ਼ ਖੰਨੇ ਦੀ ਫਿਲਮ ਬਹੁਤ ਯਾਦ ਆ, ਉਹ ਫਿਲਮ ਆਉਂਦੀ ਆ ਉਹ। ਚੇਤੇ ਆ ਤੂੰ ਦੇਖੀ ਰਾਜੇਸ਼ ਖੰਨੇ ਦੀ ਫਿਲਮ ਹਾਥੀ ਮੇਰਾ ਸਾਥੀ? ਚਾਹ ਪੀ ਲਈ ਆ ਜਾ ਲਾਲੀ। ਓ ਲਾਲੀ ਬਾਈ ਚਾਹ ਪੀ ਲਈ ਆ ਜਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਜੰਡਿਆਲਾ ਗੁਰੂ ਕਾ ਮੰਡੀ ਦੇ ਵਿੱਚ। ਕਰੋੜਾਂਪਤੀ ਕਰੋੜਾਂਪਤੀ ਟਰਾਂਸਪੋਰਟਰ ਆ ਬਾਈ, ਜਿਹੜਾ ਅੱਜ ਸੜਕਾਂ ਤੇ ਰੁਲਦਾ।
ਗੱਲ ਗੱਲ ਤੇ ਕਿਉਂ ਨਹੀਂ ਸੁਣਦਾ ਮੇਰੀ? ਮੈਂ ਤੇਰਾ ਭਰਾ ਨਹੀਂ ਗਾ?
ਪੱਚੀ ਤੀਹ ਸਾਲ ਹੋ ਗਏ ਇਹਨੂੰ ਸੜਕਾਂ ਤੇ ਰੁਲਦੇ ਨੂੰ।
ਚਾਹ ਤੇ ਪੀ ਲਈ, ਆਏ ਆਉਂਦਾ ਉਹਦੇ ਗਰੀਬ ਦਾ ਆ ਜਾ ਜਾ।
ਪੜ੍ਹਿਆ ਲਿਖਿਆ, ਵੀਡੀਓ ਦੇਖੋ ਕਿਵੇਂ ਬੈਠਾ ਲਿਖੀ ਹੋਈ ਜਾਂਦਾ ਰਹਿੰਦਾ ਕਿਤਾਬਾਂ ਤੇ, ਪਿੰਨਾਂ ਦੇ ਨਾਲ, ਨਿਊਜ਼ਪੇਪਰਾਂ ਤੇ, ਕਾਪੀਆਂ ਤੇ, ਪਰ ਹੁਣ ਸੜਕਾਂ ਤੇ ਤੁਰਿਆ ਫਿਰਦਾ ਵਿਚਾਰਾ। ਮਹਾਰਾਸ਼ਟਰ ਤੋਂ ਆਇਆ ਸੀ, ਬੰਬੇ ਤੋਂ ਪਰਿਵਾਰ ਇਹ। ਇੱਥੇ ਆ ਕੇ ਟਰਾਂਸਪੋਰਟ ਦਾ ਕੰਮ ਕੀਤਾ ਜੰਡਿਆਲਾ ਗੁਰੂ ਕਾ ਦੇ ਵਿੱਚ। ਬਹੁਤ ਵੱਡਾ ਬਹੁਤ ਵੱਡਾ ਟਰਾਂਸਪੋਰਟਰ ਸੀ ਬਾਈ, ਪਰ ਅੱਜ ਟਰਾਂਸਪੋਰਟਰ ਬਾਈ ਦੀ ਹਾਲਤ ਦੇਖੋ ਕੀ ਆ।
ਚੱਲ ਇੱਥੇ ਬਹਿ ਜਾ, ਬਹਿ ਕੇ ਆ ਜਾ, ਬਹਿ ਕੇ ਗੱਲ ਕਰ, ਬਹਿ ਜਾ।
ਆ ਜਾ ਓ ਲਾਲੀ।
ਸਤਿ ਸ਼੍ਰੀ ਅਕਾਲ ਬਾਈ। ਆ ਤੁਹਾਡੇ ਪੈਸੇ ਉੱਥੇ ਡਿੱਗੇ ਪਏ ਸੀ, ਲੈ ਲਓ। ਉੱਥੇ ਸਿੱਟਿਆ ਸੀ ਤੁਸੀਂ ਗੁੱਸੇ 'ਚ ਫੜ। ਕਿਹੜੀ ਫਿਲਮ ਆ ਜੀ?
ਇਹ ਰਾਜੇਸ਼ ਖੰਨਾ ਦੀ ਜੀ।
ਰਾਜੇਸ਼ ਖੰਨੇ ਦੀ।
ਹਾਂਜੀ।
ਰਾਜੇਸ਼ ਖੰਨਾ ਬੜਾ ਤਕੜਾ ਐਕਟਰ ਸੀ ਬਾਈ, ਸੁਪਰਸਟਾਰ ਸੀ ਬੰਦਾ। ਕਿਹੜੀ ਫਿਲਮ ਹੈ ਜੀ ਇਹ ਲਾਲੀ ਵੀਰੇ, ਕਿਹੜੀ ਫਿਲਮ ਹੈ ਇਹ? ਉਹ ਬਾਤ ਜਦੋਂ ਐ ਸਕਰੀਨ ਤੇ ਆਉਂਦਾ ਸੀ, ਸੀਟੀਆਂ ਮਾਰਨ ਲੱਗ ਗਏ ਨੇ ਲੋਕ ਸਿਨੇਮੇ 'ਚ।
ਇਹ ਲਾਲੀ ਬਾਈ ਜੀ ਪੂਰਾ ਸਿਨੇਮਾ ਹੀ ਬੁੱਕ ਕਰ ਲੈਂਦਾ ਹੁੰਦਾ ਸੀਗਾ ਜਦੋਂ ਰਜੇ- ਹਾਂ, ਰਾਜੇਸ਼ ਖੰਨਾ ਦੀ ਫਿਲਮ ਵੇਖਦਾ ਹੁੰਦਾ ਸੀ ਇਕੱਲਾ ਹੀ ਬਹਿ ਕੇ।
ਪੂਰਾ ਸਿਨੇਮਾ ਬੁੱਕ ਕਰ ਲੈਂਦਾ ਸੀ ਇੱਥੇ ਜੰਡਿਆਲੇ।
ਹਾਂ ਹਾਂ।
ਵਾਹ ਜੀ ਵਾਹ,
ਇਹ ਆਪ ਵੀ ਰਾਜੇਸ਼ ਖੰਨਾ ਨਾਲੋਂ ਘੱਟ ਥੋੜੀ ਹੈ ਕਿਤੇ, ਹਨਾ ਜੀ?
ਕਮਾਲ ਹੈ ਜੀ, ਸੋਹਣਾ ਸੁਨੱਖਾ। ਇੱਧਰ ਨੂੰ ਚੱਕ ਕੇ ਬਾਈ ਮਾੜਾ ਜਿਹਾ, ਇੱਧਰ ਨੂੰ ਦੇਖਿਓ ਮਾੜਾ ਜਿਹਾ। ਜਮਾਂ ਹੀ ਅੱਖਾਂ ਸਰੇ- ਰਾਜੇਸ਼ ਖੰਨੇ ਵਰਗੀਆਂ ਬਾਈ ਦੀਆਂ।
ਪੂਰਾ ਰਾਜੇਸ਼ ਖੰਨਾ।
ਉਹ ਤੇਰੀ ਨੂੰ ਮੈਂ ਤਾਂ ਯਾਰ ਮੈਨੂੰ ਐਂ ਲੱਗਦਾ ਵੀ ਇਹ ਉਹਨਾਂ ਦੇ ਹਮ ਸ਼ਕਲ ਆ।
ਇੱਥੇ ਅਸੀਂ ਰਾਜੇਸ਼ ਖੰਨਾ ਹੀ ਕਹਿੰਦੇ ਇਹਨੂੰ।
ਅੱਛਾ ਜੀ,
ਇਹ ਰਾਜੇਸ਼ ਖੰਨਾ ਸਾਡਾ।
ਰਾਜੇਸ਼ ਖੰਨੇ ਦਾ ਫੇਸ ਆ। ਆ ਫਿਲਮ ਤਾਂ ਦੇਖ ਲਈਏ, ਕਿਹੜੀ ਫਿਲਮ ਆ ਇਹ ਲਾਲੀ? ਆ ਕਿਹੜੀ ਫਿਲਮ ਆ? ਫੜਿਓ ਨਾ, ਫੜਿਓ ਨਾ, ਤੁਰੇ ਚੱਲੋ, ਤੁਰੇ ਚੱਲੋ ਲਾਲੀ ਬਾਈ। ਤੇ ਬਾਈ ਜਿਹੜਾ ਰਾਜੇਸ਼ ਖੰਨਾ ਸੀਗਾ, ਇਹ ਤੈਨੂੰ ਮਿਲਦਾ ਮੁਲਦਾ ਵੀ ਰਿਹਾ ਪਹਿਲਾਂ ਬੰਬੇ? ਮਿਲੇ ਹੋ ਕਦੇ ਇਹਨੂੰ? ਹੈ ਲਾਲੀ ਬਾਈ, ਮਿਲੇ ਹੋ ਕਦੇ ਰਾਜੇਸ਼ ਖੰਨੇ ਨੂੰ? ਮਿਲੇ ਹੋ ਕਦੇ?
ਆਹੋ ਆਹੋ।
ਮਿਲੇ ਹੋ? ਅੱਛਾ, ਨਹੀਂ ਨਹੀਂ, ਫੜਨਾ ਨਹੀਂ ਬਾਪੂ ਨੂੰ ਓਏ, ਇਕੱਠਿਆਂ ਨਹੀਂ ਜਾਣਾ, ਅਸੀਂ ਤਾਂ ਗੱਲਾਂ ਕਰਦੇ ਜਾਣਾ, ਤੁਰੇ ਜਾਂਦੇ ਨੇ।
ਇਹਦਾ ਆ ਜਾ ਆ ਜਾ ਆ ਜਾ। ਜਿਆਦਾ ਯਾਰ ਹੋ ਗਿਆ ਨਾ।
ਦੇਖੋ ਗੱਲ ਇਉਂ ਆ ਲਾਲੀ ਬਾਈ, ਹਾਥੀ ਮੇਰਾ ਸਾਥੀ ਉਵੇਂ ਹੁੰਦਾ ਨਾ, ਲਾਲੀ ਮੇਰਾ ਸਾਥੀ। ਅਸੀਂ ਅੱਜ ਕਰਨੀਆਂ ਗੱਲਾਂ, ਅਸੀਂ ਹੈਗੇ ਰਾਜੇਸ਼ ਖੰਨੇ ਦੇ ਫੈਨ, ਤੇ ਅਸੀਂ ਰਾਜੇਸ਼ ਖੰਨੇ ਦੇ ਫੈਨ ਨੂੰ ਮਿਲ ਕੇ ਆਪ ਬੜੇ ਖੁਸ਼ ਹੋਏ ਅੱਜ। ਇਸ ਕਰਕੇ ਮੇਰੀ ਬੇਨਤੀ ਆ, ਦੋ ਮਿੰਟ ਖੜ ਕੇ ਗੱਲਾਂ ਕਰਨੀਆਂ ਤੇਰੇ ਨਾਲ, ਕਿਤੇ ਬਹਿ ਕੇ ਕਰ ਲੈ, ਇੱਥੇ ਹੀ ਬਹਿ ਜਾਂਦੇ ਆ। ਦੋ ਮਿੰਟ ਗੱਲਾਂ ਕਰਨੀਆਂ ਤੇ ਅਸੀਂ ਚਲੇ ਜਾਣਾ।
ਬਹਿ ਕੇ ਵੇਖਦੇ ਫਿਲਮ।
ਇਹ ਬਾਈ ਜਗਮੋਹਨ ਸਿੰਘ ਲਾਲੀ ਕਹਿੰਦੇ ਸਿਨੇਮਾ ਬੁੱਕ ਕਰ ਲੈਂਦਾ ਸੀਗਾ, ਪੂਰੇ ਦਾ ਪੂਰਾ ਸਿਨੇਮਾ ਬੁੱਕ ਕਰ ਲੈਂਦਾ ਸੀ ਕੱਲਾ। ਰਾਜੇਸ਼ ਖੰਨੇ ਦਾ ਐਡਾ ਫੈਨ ਆ, ਤਕੜਾ ਟਰਾਂਸਪੋਰਟਰ ਆ, ਬਹੁਤ ਤਕੜਾ ਕਿਸੇ ਟਾਈਮ ਦਾ, ਕੱਲਾ ਸਿਨੇਮਾ ਬੁੱਕ ਕਰਦਾ ਸੀ। ਤੁਸੀਂ ਸੋਚ ਸਕਦੇ ਹੋ ਵੀ ਕਿੱਡਾ ਕੁ ਚੰਗਾ ਪੈਸੇ ਵਾਲਾ ਬੰਦਾ ਹੋਊਗਾ ਉਸ ਟਾਈਮ। ਉੱਨੀ ਸੌ ਅੱਸੀ ਉਸੀ ਦੇ ਸਮੇਂ ਦੀ ਗੱਲ ਕਰਦੇ ਹਾਂ ਅਸੀਂ, ਜਦੋਂ ਲਾਲੀ ਆਪਦੇ ਕੋਲ ਇੱਕ ਫੀਏਟ ਗੱਡੀ ਰੱਖੀ ਹੁੰਦੀ ਸੀ ਤੇ ਇਕੱਲਾ ਹੀ ਗੱਡੀ 'ਚ ਘੁੰਮਦਾ ਹੁੰਦਾ ਸੀ। ਪਰ ਵਕਤ ਨੇ ਐਸਾ ਚੱਕਰ ਚਲਾ, ਬਾਈ ਦੇਵ, ਐਸਾ ਚੱਕਰ ਚਲਾਇਆ, ਪਿਛਲੇ ਤੀਹ ਸਾਲ ਤੋਂ ਵੱਧ ਸਮਾਂ ਹੋ ਗਿਆ ਸੜਕਾਂ ਤੇ ਘੁੰਮਦਾ। ਅੱਜ ਜਤਿੰਦਰ ਦੇਵ ਆ ਬਾਈ, ਜਿਹੜਾ ਉਹਨੂੰ ਕਿਸੇ ਤਰੀਕੇ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਕਿਸੇ ਤਰੀਕੇ ਉਹ ਸਾਡੇ ਨਾਲ ਚਲੇ ਜਾਵੇ। ਜੰਡਿਆਲਾ ਗੁਰੂ ਕਾ ਵੱਡੇ ਰੋਡ ਦੇ ਉੱਤੇ ਘੁੰਮ ਰਹੇ ਹਾਂ ਅਸੀਂ ਬਾਈ ਲਾਲੀ ਦੇ ਅੱਗੇ ਪਿੱਛੇ, ਵੀ ਕਿਸੇ ਤਰੀਕੇ ਲਾਲੀ ਬਾਈ ਸਰਦਾਰ ਜਗਮੋਹਨ ਸਿੰਘ ਲਾਲੀ ਸਾਡੀ ਗੱਲ ਮੰਨ ਲਵੇ ਤੇ ਅਸੀਂ ਇਹਨੂੰ supneya da ghar ਨਾਲ ਲੈ ਜਾਈਏ। ਤੀਹ ਪੈਂਤੀ ਸਾਲ ਲਾਲੀ ਨੂੰ ਹੋ ਗਏ ਇਦਾਂ ਹੀ
ਇੱਥੇ ਆ,
ਸੜਕਾਂ ਤੇ। ਐਡਾ ਵੱਡਾ ਟਰਾਂਸਪੋਰਟਰ ਆ, ਵਕਤ ਨੇ ਐਸਾ ਚੱਕਰ ਚਲਾਇਆ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਗਏ। ਗੱਲ ਸੁਣ ਲਾ, ਖੜ ਜਾ ਖੜ ਜਾ
ਕੀ ਕਹਿੰਦਾ?
ਲਾਲੀ, ਬਹਿ ਜਾ।
ਲਾਲੀ ਬਾਈ, ਬਹਿ ਤਾਂ ਜਾਣ ਦੇ ਮੈਨੂੰ।
ਨਹੀਂ ਨਹੀਂ ਨਹੀਂ, ਇਹਨੇ ਆਪਣੀ ਮਰਜ਼ੀ ਕਰਨੀ।
ਚੱਲ ਠੀਕ ਆ, ਤੂੰ ਬਹਿ ਜਾ, ਤੂੰ ਬਹਿ ਜਾ ਫਿਰ, ਤੂੰ ਬਹਿ ਜਾ।
ਲਾਲੀ ਬਹਿ ਜਾ, ਬਹਿ ਜਾ। ਆ ਤੂੰ ਅੱਜ ਇੱਧਰ ਜਾਣਾ ਨਾ ਆ, ਉਹ ਮੈਂ ਚੱਲਦਾ ਤੇਰੇ ਨਾਲ। ਉਹ ਇੱਧਰ ਹੀ, ਇੱਕ ਮਿੰਟ ਮੇਰੀ ਗੱਲ ਤੇ ਸੁਣ ਲਾ।
ਹਾਂ।
ਚਲ ਇਹਨੇ
ਮੇਰੇ ਕਰੀ ਇਹੋ ਕੁਛ ਜਾਣਾ ਵਾ।
ਇਹ ਕੀ ਕਹਿੰਦਾ?
ਓਏ ਬਾਪੂ, ਗੱਲ ਤਾਂ ਸੁਣ ਲਾ, ਕੁਛ ਨਹੀਂ ਕਰਦੇ।
ਬਾਪੂ ਗੱਲ ਸੁਣ,
ਤੂੰ ਤਾਂ ਗਏ ਪਏ।
ਮੇਰੀ ਗੱਲ ਸੁਣ, ਗੱਲ ਤੇ ਸੁਣ ਲਾਲੀ, ਸ਼ਾਂਤ ਹੋ।
ਗੱਲ ਸੁਣ ਲੈ, ਗੱਲ ਸੁਣ ਲੈ, ਗੱਲ ਸੁਣ।
ਲਾਲੀ, ਇੱਕ ਮਿੰਟ।
ਉਹ ਕੱਢ ਕੇ ਲੈ ਜਾ ਇਹਨੂੰ, ਇਹ ਨਿਕਲ।
ਆ ਮੇਰਾ ਬਾਊ ਬਣ ਕੇ, ਮੇਰਾ ਵੀਰ ਨਹੀਂ ਹਰ ਵੀਰ ਨਹੀਂ ਆ। ਸੁਣ, ਕੀ ਕਰਨ ਡਿਆ ਵਾ?
ਉਹ ਤੇ ਗੱਲ ਪੈਣ ਡਿਆ ਤੂੰ ਪੁੱਠੀ ਥਾਂ ਤੇ ਕੱਢਣ ਡਿਆ।
ਨਹੀਂ, ਗੱਲ ਨਹੀਂ ਪੈਂਦਾ ਇਹਨੂੰ, ਫੜਾਂਗੇ ਆਪਾਂ।
ਤੇਰੇ ਮਾਰਾਂਗੇ ਤੇਰੇ ਓਏ ਅਸੀਂ।
ਆ ਛੱਡ ਦੋ, ਉਹ ਛੱਡ ਦੋ, ਛੱਡ
ਆਹ ਗੱਲ ਨਹੀਂ ਪੈਣਾ ਕਿਸੇ ਨੇ ਵੀ।
ਹਾਂ, ਭਰਾ ਵਾ ਲਾਲੀ ਸਾਡਾ,
ਦੋ,
ਆਪਾਂ ਅੰਦਰ ਕੁਰਸੀ ਤੇ ਬਹਿ ਕੇ
ਪਰੇ ਹੋ ਜਾ।
ਚੱਲ ਆ ਲਾਲੀ, ਆਪਾਂ ਅੰਦਰ
ਗੱਲ ਕਰਦੇ ਆ।
ਗੱਲਾਂ
ਬਈਏ।
ਚੱਲ ਆ।
ਕਰਦੇ ਆ ਇਹ।
ਆ
ਲਾਲੀ, ਇਹਨੇ ਇਹ ਬੰਦੇ ਇਦਾਂ ਤੇ ਨਹੀਂ
ਤੇ ਲੈ ਗੱਡੀ ਅਸੀਂ ਉਧਰਲੇ ਪਾਸੇ ਲਿਆਉਨੇ ਆ, ਪੰਪ ਦੇ ਮੂਹਰੇ ਲਾ ਲਾ ਉੱਥੇ।
ਲੈ ਲਾ, ਚੱਲ ਲੈ ਲਾ, ਲੈ ਲਾ, ਲੈ ਲਾ, ਆਪਣੇ ਹੀ ਆ ਰਹੇ ਆ, ਲੈ ਲਾ।
ਸਵਾਲ ਹੀ ਪੈਦਾ ਨਹੀਂ ਹੁੰਦਾ।
ਨਹੀਂ ਸਾਡੇ ਨਹੀਂ, ਉਹ ਨਹੀਂ ਆਪਣੇ ਆ, ਇਹ ਇਹ ਆਪਣੇ ਆ, ਇਹ ਨਹੀਂ ਆਪਣੇ ਨਾਲ ਏਦਾਂ ਕਰਦੇ, ਇਹ ਉਹ ਜ਼ਿਆਦਾ ਤੰਗ ਕਰਦੇ ਆ।
ਆ ਲਾਲੀ, ਲੈ ਲੈ, ਲੈ ਲੈ,
तुम्हें लोग पैसा दे के जा, तुमको दे के जा उनको।
ਲੈ ਲੈ, ਰੱਖ ਲੈ ਤੂੰ, ਤੈਨੂੰ ਦਿੱਤੀ ਆ।
ਲਾਲੀ, ਉਹ ਜੇਬ ਚ ਪਾ ਪੈਸੇ ਲਾ ਕੇ।
ਇਹ ਆਪਣੇ ਯਾਰ ਆ। ਰੱਖ ਲੈ ਇੱਥੇ ਜੇਬ 'ਚ ਪਾ ਲਾ, ਇੱਥੇ ਪਾ ਲਾ ਜੇਬ 'ਚ, ਆ ਇਹਦੇ 'ਚ ਪਾ ਲਾ, ਇਹਦੇ 'ਚ। ਰਾਂਝੇ। ਹਾਂ, ਪਾ ਲਾ ਇਹਦੇ 'ਚ, ਚੱਲ ਰੱਖ ਲਾ ਹੁਣ। ਇਹ ਆਪਣਾ ਯਾਰ ਆ, ਬਹੁਤ ਤੰਗ ਕਰਦੇ ਆ, ਥੋੜੀ ਕਰਦੇ। ਉਹ ਵੇਖ, ਉਹ ਸਾਰੇ ਵੇਖਣ ਆਏ ਆ ਵੀ ਰਾਜੇਸ਼ ਖੰਨਾ ਆਇਆ ਜੰਡਿਆਲੇ। ਉਹ ਤੈਨੂੰ ਵੇਖਣ ਆਏ ਵੀ ਰਾਜੇਸ਼ ਖੰਨਾ ਆਇਆ ਵਾ।
ਇਹ ਪੈਸੇ ਤੂੰ ਚੱਲ ਲੈ ਲੈ ਪੁੱਠੇ ਲੋਕ ਲੈ ਕੱਢ।
ਜੇਬ ਚ ਪਾ ਆਪਣੇ।
ਉਹ ਜੇਬ ਚ ਪਾ ਲਾ। ਲੈ ਲੈ।
ਲਾਲੀ,
ਰੱਖ ਰੱਖ, ਫਿਰ ਮੈਂ ਲੈ ਲੈਣਾ ਦੇਖੋ।
ਦੇਖੋ ਕਿੱਡੀ ਰੱਜੀ ਹੋਈ ਨੀਤ ਦਾ ਬੰਦਾ, ਪੈਸਾ ਨਹੀਂ ਫੜਦਾ।
ਕਦੀ ਵੀ ਨਹੀਂ, ਕਦੀ ਵੀ ਨਹੀਂ।
ਬਾਈ ਜੀ, ਇਹ ਤੁਸੀਂ ਕੋਈ ਨਾ ਕਿੰਨੇ ਕੁ ਸਾਲਾਂ ਤੋਂ ਦੇਖਦੇ ਹੋ ਨਾ ਤੁਸੀਂ?
ਇੱਥੇ
ਮੇਰੀ ਤਾਂ ਉਮਰ ਹੀ ਨਿਕਲ ਗਈ ਇੱਥੇ ਤੇ।
ਇਹ ਸੜਕ ਤੇ ਹੀ ਰਹਿੰਦਾ ਏਦਾਂ ਹੀ?
ਸਾਡੇ ਵੀ
ਹਾਂ, ਕਦੀ ਕਿਸ ਏਦਾਂ ਹੀ,
ਸੌਂਦਾ ਕਿੱਥੇ ਆ?
ਉਹ ਜਾ ਗਰਮੀ ਆ ਗਈ, ਇੱਥੇ ਲੰਮੇ ਪੈ ਗਿਆ ਵਾ।
ਕਦੀ ਉੱਥੇ ਹੋਟਲ ਤੇ ਪੈ ਗਿਆ, ਕਦੀ ਇੱਥੇ ਪੈ ਗਿਆ।
ਹੂੰ ਪੜ੍ਹਿਆ
ਹਾਂ, ਇੰਨਾ ਪੜ੍ਹਿਆ ਲਿਖਿਆ ਬਹੁਤ,
ਬੜਾ ਇਹਨੇ ਕਾਪੀ ਨਵੀਂ ਲੈ ਲੈਣੀ ਆ, ਰਜਿਸਟਰ
ਲਿਖਿਆ,
ਪੜ੍ਹਿਆ ਲਿਖਿਆ ਇੰਨਾ ਗਾ,
ਉਦੋਂ ਇੰਨੇ ਵਰਕੇ ਕੱਢਣੇ ਆ, ਵਰਕੇ ਕੱਢਣੇ ਆ ਸਰ, ਫਿਰ ਲਾਈ ਜਾਣਾ, ਲਾਈ ਜਾਣਾ, ਲਾਈ ਜਾਣਾ, ਠੀਕ ਲਿਖੀ ਜਾਣਾ, ਇਹਨੇ ਸੁੱਟੀ ਜਾਣਾ ਆਪਣੇ ਆਪ ਹੀ ਹਿਸਾਬ।
ਹੂੰ ਲਿਖਦਾ ਕੀ ਹੈ ਜੀ?
ਆਪਣੇ ਆਪ ਹੀ ਲਿਖਦਾ।
ਫਿਰ ਕੋ ਬੜੇ ਬੜੇ ਬੰਦੇ ਆਉਂਦੇ ਵੀ ਇੱਥੇ ਲੰਬਰ ਲਿਖ ਕੇ ਦੇ, ਲੰਬਰ ਦੇ ਕੇ ਦੇ, ਚਾਹ ਵੀ ਲੈ ਆਉਂਦੇ, ਰੋਟੀ ਵੀ ਲੈ ਕੇ ਆਉਣਗੇ ਇਹਦੇ ਹੱਥ
ਨੰਬਰ ਲਾਟਰੀ ਦਾ?
ਲੈਟਰੀ ਦਾ ਕੋਈ ਲੰਬਰ, ਤੇਰਾ ਲੰਬਰ ਬਹੁਤ ਲੱਕੀ ਆ।
ਨਾ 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 ਨਾ,
ਹੂੰ
ਏਦਾਂ ਇਹਨੇ ਲਿਖੀ ਜਾਣਾ, ਕਾਗਜ਼ ਪਾੜੀ ਜਾਣੇ ਆ।
ਉਹ ਕਾਗਜ਼ ਜੇਬ 'ਚ ਰੱਖ ਲੈਣਾ ਅਗਲੇ ਨੇ।
ਸਾਹਮਣੇ ਸਾਡੀ ਏਜੰਸੀ ਆ, ਏਜੰਸੀ ਚ ਆਉਣਾ, ਉੱਥੋਂ ਇਹਨੇ ਗੱਤੇ ਨਾਲੇ ਚੋਂ ਕੱਢਣੇ ਆ ਤੇ ਲਿਖੀ ਜਾਣਾ। ਕਿਸੇ ਨੂੰ ਬੁਰਾ ਮੰਨਦਾ ਅੱਜ ਤੱਕ ਇਹਨੇ ਕਦੀ ਨਹੀਂ ਬੋਲਿਆ।
ਹੂੰ
ਜੇ ਮੈਂ ਸ਼ਾਮ ਨੂੰ ਗਰਾਈ ਕਰਦਾ ਵਾਂ, ਇਹਨੂੰ ਮੈਂ ਕਹਿੰਦਾ ਲਾਲੀ ਆ ਵੀਹ ਰੁਪਏ ਫੜ, ਨਹੀਂ ਉੱਥੋਂ ਮੈਨੂੰ ਲੈ ਕੇ ਦੇ, ਤੇ ਮੈਂ ਇਹਨੂੰ ਪੈਸੇ ਦੇ।
ਹੁਣ ਉਦਣ ਆਇਆ ਆਇਆ ਕਹਿੰਦਾ ਮੇਰੇ ਕੋਲ ਚੱਪਲ ਦੇ ਮੈਨੂੰ।
ਤੁਸੀਂ
ਮੈਂ ਕਿਹਾ ਚੱਪਲ ਤੇ ਹੈ ਨਹੀਂ ਲਾਲੀ। ਮੈਂ ਕਿਹਾ ਜਾ ਕੁਰਸੀ ਤੇ ਬਹਿ ਇੱਥੇ। ਫਿਰ ਮੈਂ ਉੱਥੇ ਗਿਆ, ਮੈਨੂੰ ਚੱਪਲ ਲੈ ਕੇ ਦਿੱਤੀ, ਮੈਂ ਕਿਹਾ ਲੈ ਲਾਲੀ। ਅੱਛਾ, ਫਿਰ ਇਹਨੇ ਕਹਿਣਾ ਮੈਨੂੰ ਵੀਹ ਰੁਪਏ ਦੇ, ਮੈਂ ਪੈਗ ਲਾਉਣਾ ਹੀ ਮਾਲ ਲੱਗਾ। ਉਹਨੂੰ ਮੈਂ ਕਹਿ ਕਹਿ ਮੈਂ ਕੰਮ 'ਚ ਲੱਗਾ ਹੁੰਦਾ ਨਾ, ਤਾਂ ਠੇਕੇਦਾਰ ਨੂੰ ਕਹਿੰਦਾ ਮੈਂ ਪੈਸੇ ਇਹਨੂੰ ਮੈਂ ਦਿੰਦਾ ਵਾ।
ਪੈਸੇ ਦਾ ਕੋਈ ਸ਼ੌਂਕ ਨਹੀਂ ਹੈ, ਨਾ ਕਦੀ ਕਿਸੇ ਨੂੰ ਮਾੜਾ ਕਹਿਣਾ, ਨਾ ਪਿਆ ਥੋ।
ਇਹ ਕਹਿੰਦੇ ਜੀ ਟਰਾਂਸਪੋਰਟਰ ਸੀ ਬਹੁਤ ਤਕੜਾ।
ਇਹਦਾ ਨਾ ਮਿੰਟੂ ਜੀ, ਇਹਦਾ ਅਸਲ
ਬਹੁਤ ਤਗੜਾ
ਹਾਂਜੀ ਦਲਜੀਤ ਜੀ, ਆ ਜਾਓ ਇੱਥੇ ਆ ਜਾਓ।
ਇਹਦਾ ਅਸਲ ਜਿਹੜਾ ਨਾਮ ਆ ਉਹ ਆ ਜਗਮੋਹਨ, ਜਗਮੋਹਨ ਸਿੰਘ ਇਹਦਾ ਨਾਮ ਆ।
ਜਗਮੋਹਨ ਸਿੰਘ
ਇਹ ਲਗਭਗ ਬਿਆਸੀ ਦੇ ਲਾਗੇ ਬੰਨੇ,
ਉਨਾਸੀ ਚ
ਹਾਂ ਉਨਾਸੀ ਦੇ ਲਾਗੇ ਬੰਨੇ ਮਹਾਰਾਸ਼ਟਰ ਤੋਂ ਇੱਥੇ ਪਿੰਡ ਬੰਡਾਲੀ ਦੇ ਲਾਗੇ ਆ ਨੂਨਾ, ਇੱਥੇ ਆ ਗਏ ਸੀਗੇ ਇੱਥੇ।
ਨੂਨਾ, ਓਕੇ। ਇਹਦਾ ਪਰਿਵਾਰ ਸਾਰਾ?
ਹਾਂਜੀ, ਪਰਿਵਾਰ ਸਾਰਾ ਇੱਥੇ ਇਹਨਾਂ ਨੇ ਜ਼ਮੀਨ ਮਕਾਨ ਆਪਣਾ ਜਿਹੜਾ ਉਹ ਬਣਾਇਆ।
ਹੂੰ
ਇਹ ਨੋਨੇ ਦਾ ਵਾ।
ਔਰ ਇਹਨਾਂ ਇਹਦੇ ਭਰਾ ਦੇ ਉੱਤੇ ਇੱਕ ਕੇਸ ਪੈ ਗਿਆ ਯੂਪੀ ਦੇ ਵਿੱਚ, ਕੋਈ ਬੱਸ ਜਿਹੜੀ ਉਹ ਹਾਈਜੈਕ ਹੋਈ ਸੀ ਉਦੋਂ, ਔਰ ਉਹ ਝੂਠਾ ਕੇਸ ਜਿਹੜਾ ਵਾ ਇਹਦੇ ਭਰਾ ਦੇ ਉੱਤੇ ਪੈ ਗਿਆ, ਉਹਨੂੰ ਜੇਲ੍ਹ ਹੋ ਗਈ, ਜਿਹਦੀ ਇਹਨੇ ਦਿਮਾਗੀ ਟੈਨਸ਼ਨ ਜਿਹੜੀ ਆ ਉਹ ਬਹੁਤ ਜ਼ਿਆਦਾ ਲੈ ਲਈ।
ਅੱਛਾ ਜੀ।
ਉਸ ਤੋਂ ਬਾਅਦ ਇਹ ਫਿਰ ਜਿਹੜਾ ਵਾ ਉਹ ਘਰੇ ਨਹੀਂ ਰਿਹਾ, ਸੜਕਾਂ ਦੇ ਉੱਤੇ ਹੀ ਰਿਹਾ।
ਇਹ ਤੇ
ਹੁਣ ਪਰਿਵਾਰ ਹੈਗਾ ਇਹਦਾ?
ਪਰਿਵਾਰ ਇਹਦੀ ਮਾਤਾ ਪਿੱਛੇ ਜਿਹੇ ਜਿਹੜੀ ਆ ਉਹ ਵੀ ਪਰਲੋਕ ਸੁਧਾਰ ਗਈ ਆ।
ਗੁਜ਼ਰ ਗਈ ਹੈ।
ਤੇ ਭਰਾ ਇਹਦਾ ਜਿਹੜਾ ਜੇਲ੍ਹ 'ਚ ਸੀ?
ਭਰਾ ਇਹਦਾ ਜਿਹੜਾ ਵਾ ਉਹ ਜ਼ਮਾਨਤ ਦੇ ਉੱਤੇ ਬਰੀ ਤੇ ਹੋ ਗਿਆ ਸੀ, ਪਰ ਕੁਝ ਲੋਕਾਂ ਤੋਂ ਪਤਾ ਲੱਗਾ ਵਾ ਵੀ ਹੁਣ ਉਹ ਵੀ ਜਿਹੜਾ ਉਹ ਨਹੀਂ ਰਿਹਾ ਦੁਨੀਆ।
ਇਹਦਾ
ਅੱਛਾ, ਵੀ ਉਹ ਵੀ ਮਰ ਗਿਆ।
ਹਾਂਜੀ
ਇਹਨਾਂ ਦਾ ਜਿਹੜਾ ਜੀਜਾ ਸੀਗਾ ਨਾ, ਉਹ ਹਰਿਆਣੇ ਵਿਆਹੀ ਸੀਗੀ, ਜੀਜਾ ਇਹਨਾਂ ਦਾ ਫੌਜੀ ਸੀਗਾ।
ਹਾਂਜੀ।
ਇਹਨਾਂ ਦੀ ਮੰਮਾ ਸਾਡੀ ਨਹੀਂ ਜੀ, ਆਹ ਉਹ ਘੋੜਾ ਸਾਡਾ ਨਹੀਂ ਅਜੇ।
ਉਹ ਉਹਦਾ ਨਾਂ ਲੱਗ ਗਿਆ ਸੀਗਾ ਉਸ ਕੇਸ ਦੇ ਵਿੱਚ। ਉਹਦਾ ਨਾਂ ਲੱਗਣ ਤੋਂ ਬਾਅਦ ਉਹ ਵੀ ਬਰਬਾਦ ਹੋ ਗਏ ਤੇ ਭਰਾ ਵੀ, ਉਹ ਵੀ, ਇਹ ਸਾਰੇ ਜਣੇ ਬ- ਭਰਾ ਚਲ ਗਿਆ ਬੰਬੇ।
ਤੇ ਮਰ ਕੇ ਆਉ ਘੋੜਾ ਕੋ ਜਾਣਗੇ ਤੇ ਮਰ ਕੇ ਆਉਂਗੇ, ਇੱਧਰ ਜਾਣਗੇ ਤੇ ਮਰ ਕੇ ਆਉਂ।
ਮਾਂ ਦੀ ਜਿਹੜੀ ਡੈਥ ਹੋ ਗਈ ਆ ਪਿਛਲੇ ਕੋਈ ਸਾਲ ਕੁ ਪਹਿਲਾਂ, ਤੇ ਉਹ ਆ ਕੇ ਪਿੰਡ ਜਿਹੜਾ ਉਹ ਥਾਂ ਵੀ ਵੇਚ ਗਿਆ ਭਰਾ।
ਗੱਡੀ ਇੱਧਰ ਲਿਆਉਣੀ ਸਾਹਮਣੇ।
ਨਹੀਂ ਤੇ ਇਹ ਪਿੰਡ ਚਲ ਜਾਂਦਾ ਹੁੰਦਾ ਸੀ ਤੁਰ ਕੇ ਵਿੱਚ ਵੜ। ਹੁਣ ਪਿਛਲੇ ਸਾਲ ਡੇਢ ਸਾਲ ਤੋਂ ਇਹ ਪਿੰਡ ਵੀ ਨਹੀਂ ਗਿਆ, ਇੱਥੇ ਰਹਿੰਦਾ।
ਕੀ ਲੈਣਾ ਬਾਥਰੂਮ ਲੈਣਾ।
ਮੇਨ ਇਹ ਆ ਕਿ ਹੁਣ ਪਿਛੋਕੜ ਤੇ ਕੋਈ ਬਚਿਆ ਨਹੀਂ ਆ ਤੇ ਪਿੰਡ ਜਾ ਕੇ ਕਰੇ ਕੀ?
ਇੱਥੇ ਰਹਿੰਦਾ ਅੱਗੇ, ਨਹੀਂ ਤੇ ਇਹ ਤੁਰ ਕੇ ਚੱਲ ਜਾਂਦਾ ਹੁੰਦਾ ਸੀ
ਜਿਹੜਾ ਪਿੰਡ ਘਰ ਸੀ ਉਹ ਵੀ ਵੇਚ ਗਿਆ।
ਉਹ ਵੇਚ
ਹੁਣ ਇਹ ਇਹ ਜਾਂਦਾ ਜ਼ਰੂਰ ਆ ਪਿੰਡ, ਮਤਲਬ ਪਹਿਲਾਂ ਤੇ ਇਹ ਲਗਾਤਾਰ ਜਾਂਦਾ ਰਿਹਾ ਵਾ, ਹੁਣ ਇਹ ਕਦੀ ਕਦੀ ਜਾਂਦਾ, ਪਰ ਪਿੰਡ ਦੀ ਹੱਦ ਦੇ ਅੰਦਰ ਨਹੀਂ ਇਹ ਜਾਂਦਾ, ਕਿਉਂਕਿ ਇਹਨੂੰ ਪਤਾ ਲੱਗ ਗਿਆ ਵੀ ਉੱਥੇ ਮੇਰਾ ਕੁਝ ਨਹੀਂ ਰਿਹਾ। ਇਹ ਉੱਥੋਂ ਬਾਹਰੋਂ ਹੀ ਪਿੰਡ ਦੇ ਅੱਡੇ ਚੋਂ ਹੀ ਜਿਹੜਾ ਵਾ ਵਾਪਸ ਆ ਜਾਂਦਾ,
ਜੰਡਿਆਲਾ ਗੁਰੂ ਕੇ ਦੇ ਵਿੱਚ ਤੀਹ ਪੈਂਤੀ ਸਾਲਾਂ ਤੋਂ ਸੜਕਾਂ ਤੇ ਸੌਂਦਾ ਹੈ,
ਸੜਕਾਂ ਤੇ ਸੌਂਦਾ ਵਾ।
ਮੇਰੀ ਚਾਲੀ ਸਾਲ ਦੀ ਮੇਰੀ ਉਮਰ ਹੋ ਗਈ ਇਹਦੀ, ਔਰ ਮੈਨੂੰ ਪਤਾ ਵਾ ਕਿ ਅਸੀਂ ਛੋਟੇ ਹੁੰਦੇ ਜਦੋਂ ਅਹ, ਪੰਜਵੀਂ ਛੇਵੀਂ 'ਚ ਪੜ੍ਹਦੇ ਹਾਂ, ਉਸ ਟਾਈਮ ਤੇ ਇਹਦੇ ਕੋਲ ਲਿਖਾਉਂਦੇ ਹੁੰਦੇ ਹਾਂ।
ਇੰਨੇ ਕੇ ਏਰੀਏ ਚ ਰਹਿਣਾ ਨੇ।
ਇਹ ਇੰਗਲਿਸ਼ ਲਿਖ ਕੇ ਜਾਂਦਾ ਪ੍ਰੋਪਰਲੀ ਜੋ ਮਰਜ਼ੀ। ਔਰ ਪਿੱਛੇ ਤੇ ਮੈਨੂੰ ਇੱਥੇ ਪਤਾ ਲੱਗਾ ਸੀ ਕਿ ਇਹ ਕੋਈ ਨਾ ਕੇਸ ਅੜ ਗਿਆ ਸੀ ਕਿਸੇ ਦਾ ਸੀਏ ਦੇ ਰਿਗਾਰਡਿੰਗ, ਤੇ ਉਹਨਾਂ ਕੋਲ ਹੱਲ ਨਹੀਂ ਹੋਣ ਡਿਆ ਸੀ, ਤੇ ਇਹਨੇ ਉਹਦਾ ਹੱਲ ਕੱਢ ਕੇ ਦਿੱਤਾ ਸੀ। ਤੇ ਸੀਏ ਆਂਦਾ ਸੀ ਵੀ ਇੰਨਾ ਪੜ੍ਹਿਆ ਲਿਖਿਆ ਬੰਦਾ ਹੈ ਕਿ ਉਹ ਉਹਦੀ ਵੀ ਕੁੰਡੀ ਜਿਹੜੀ ਇਹਨੇ ਕੱਢ ਕੇ ਦਿੱਤੀ।
ਯਾਨੀ ਕਿ ਚਾਰਟਰਡ ਅਕਾਊਂਟੈਂਟ ਸੀ ਕੋਈ।
ਚਾਰਟਰਡ ਅਕਾਊਂਟੈਂਟ ਦਾ ਵੀ ਕੰਮ ਇਹਨੇ ਕਰਕੇ ਦਿੱਤਾ।
ਵਾਹ ਜੀ ਵਾਹ।
ਔਰ ਇਹਦੇ ਕੋਲ ਅੰਬੈਸਡਰ ਕਾਰ ਸੀਗੀ ਉਹਨਾਂ ਦਿਨਾਂ 'ਚ।
ਅੰਬੈਸਡਰ ਸੀ। ਓਕੇ।
ਔਰ ਇਹਦਾ ਇਹਦੀ ਜਿਹੜਾ ਪਹਿਰਾਵਾ ਸੀ ਉਹ ਸਫਾਰੀ ਸੂਟ, ਸਫਾਰੀ ਸੂਟ
ਪਾਣੀ ਦਾ ਪੂਰੇ ਕੋ ਪਾਣੀ ਦੇ ਉਹ
ਹਾਂ,
ਵਾਈਟ ਵਾਈਟ
ਚਿੱਟੇ ਰੰਗ ਦਾ।
ਵਾਹ,
ਵਾਈਟ ਹੀ ਪਾਉਣਾ,
ਔਰ ਆ ਜਿਹੜੀ ਅੱਜ ਵੇਖ ਰਿਹਾ ਫਿਲਮ ਰਾਜੇਸ਼ ਖੰਨਾ ਦੀ, ਇਹ ਜਦੋਂ ਵੀ ਉਦੋਂ ਉਹਨੇ ਉਹਨਾਂ ਸਮਿਆਂ 'ਚ ਰਾਜੇਸ਼ ਖੰਨਾ ਦੀ ਮੂਵੀ ਲੱਗਦੀ ਸੀ, ਇਹ ਨਵੀਂ, ਇਹ ਤਿੰਨੇ ਸ਼ੋਅ ਵੇਖਦਾ ਰਿਹਾ ਵਾ, ਸਵੇਰ ਦਾ, ਦੁਪਹਿਰ ਦਾ ਤੇ ਸ਼ਾਮ ਦਾ।
ਨਵੀਂ। ਹੂੰ, ਵਾਹ। ਜਿਵੇਂ ਵੀਰ ਦੱਸਦੇ ਕਈ ਵਾਰੀ ਕਹਿੰਦੇ ਕੱਲਾ ਹਾਲ ਬੁੱਕ ਕਰਾ ਲੈਂਦਾ ਸੀ।
ਕੱਲਾ ਹਾਲ ਵੀ ਬੁੱਕ ਕਰਾ ਲੈਂਦਾ ਸੀਗਾ। ਔਰ ਇਦਾਂ ਦੀ ਇਹਦੀ ਹਾਲਤ ਨਹੀਂ ਸੀ। ਹੁਣ ਵੀ ਇਹਨੇ ਕਦੇ ਕਿਸੇ ਨੂੰ ਇੱਥੇ ਦੁੱਖ ਨਹੀਂ
ਲਾਲੀ ਪੈ
ਕਿਤੇ ਨਹੀਂ ਜਾਣਾ ਇਹਨੇ, ਕਿਤੇ ਨਹੀਂ ਜਾਣਾ।
ਦਿੱਤਾ,
ਹਾਂ
ਕਰੋਲੀ ਕਰ
ਕਿਸੇ ਨੂੰ ਵੀ। ਤੁਸੀਂ ਪੈਸੇ ਜ਼ਬਰਦਸਤੀ ਫੜਾਓਗੇ ਤੇ ਇਹਨੇ ਨਹੀਂ ਫੜਨੇ।
ਹੂੰ,
ਆ ਪੈਸੇ ਪਾਈ।
ਇਹ ਰੱਖ ਗਿਆ।
ਆਂਦੇ ਰੱਖ ਗਿਆ। ਆ ਦੇਖੋ, ਪੰਜ ਸੌ ਦਾ ਨੋਟ, ਸੌ ਦਾ ਨੋਟ ਤੇ ਇੱਕ ਪੰਜਾਹ ਦਾ ਨੋਟ ਦਿੱਤਾ। ਤਿੰਨ ਵਾਰੀ ਸੱਟ ਚੁੱਕਿਆ ਪੈਸੇ, ਤਿੰਨ ਵਾਰੀ ਫੜਾਏ ਅਸੀਂ, ਤਿੰਨੇ ਵਾਰੀ ਸੁੱਟ ਤੇ ਪਏ।
ਜਦੋਂ ਇਹਦਾ ਆਪਣਾ ਮਨ ਹੋਇਆ, ਇਹਨੇ ਤੁਹਾਨੂੰ ਤੁਰਿਆ ਜਾਂਦੇ ਨੂੰ ਆਵਾਜ਼ ਮਾਰ ਕੇ ਤੇ ਕਹਿਣਾ ਲੈਣੇ ਪੰਜਾਹ ਰੁਪਏ ਹੀ ਆ, ਪੰਜਾਹ ਲੈਣੇ ਇਹਨੇ।
ਹਾਂ, ਪੰਜਾਹ ਤੋਂ ਵੱਧ ਨਹੀਂ ਲੈਣਾ।
ਤੁਸੀਂ ਇਹਨੂੰ ਦਸ ਹਜ਼ਾਰ ਵੀ ਫੜਾ ਦੋਗੇ ਤੇ ਉਹਦੇ ਚੋਂ ਇਹਨੇ ਪੰਜਾਹ ਹੀ ਰੱਖਣੇ।
ਇਹਨੇ ਕਹਿਣਾ ਆ ਇੱਧਰ ਓਏ, ਇੱਧਰ ਆ, ਅੱਜ ਮੈਂ ਪੈਣੇ।
ਹੂੰ,
ਇਹਦੀ ਮਾਂ ਆਉਂਦੀ ਸੀ, ਦਸ ਸਾਲ ਹੋ ਗਏ, ਬਾਰਾਂ ਸਾਲ, ਇਹਦੇ ਕੱਪੜੇ ਲੈ ਕੇ ਆਉਂਦੀ ਸੀ ਇਹਦੇ ਵਾਸਤੇ। ਉਹਨੇ ਪਿੱਛੇ ਪਿੱਛੇ ਰਹਿਣਾ, ਇਹਨੇ ਅੱਗੇ ਅੱਗੇ ਭੱਜਣਾ।
ਉਹ ਕਿੱਦਾਂ ਦੀ ਸੀ? ਬਣਦੀ ਠਣਦੀ ਸੀ ਬੇਬੇ ਪੂਰੀ ਵਧੀਆ ਕਰਦੀ ਸੀ?
ਹਾਂਜੀ, ਵਧੀਆ ਸੀ, ਜਦੋਂ ਵਧੀਆ ਸੀ, ਐਵੇਂ ਕਹੀਏ
ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਅੱਛਾ,
ਵੀ ਆ ਬਹੁਤ ਗੋਰੀ ਚਿੱਟੀ ਸੀ, ਠੀਕ ਆ, ਬਜ਼ੁਰਗ ਹੈਗੀ ਸੀ ਵੀ ਕੱਪੜੇ ਲੈ ਕੇ ਇਹਨੇ ਗਾਂਹ ਗਾਂਹ ਭੱਜਣਾ, ਮੈਂ ਨਹੀਂ। ਉਹਨੇ ਕਹਿੰਦੇ ਗੱਲ ਸੁਣ, ਗੱਲ ਸੁਣ, ਉਹਨੇ ਕਹਿੰਦਾ ਨਹੀਂ ਮਾਂ ਇਹਦੀ ਆਉਂਦੀ।
ਤੇ ਹੁਣ ਇਹਨੂੰ ਇੱਥੇ ਕੋਈ ਵੀ ਮੇਰੇ ਖਿਆਲ ਢਾਬੇ ਦੁਕਾਨ ਵਾਲਾ ਜਿਹੜਾ ਵਾ ਇਹਨੂੰ ਰੋਟੀ ਤੋਂ ਮਨਾ ਨਹੀਂ ਕਰਦਾ। ਲੋਕ ਤਰਸਦੇ ਆ ਵੀ ਇਹ ਸਾਨੂੰ ਆ ਕੇ ਕਵੇ, ਸਾਡੇ ਕੋਲ ਰੋਟੀ ਮੰਗੇ, ਸਾਡੇ ਕੋਲ ਪੈਸੇ ਮੰਗੇ ਤੇ ਅਸੀਂ ਇਹਨੂੰ ਦਈਏ।
ਮੰਗ ਲੈ। ਵਾਹ ਜੀ,
ਹੁਣ ਇੱਥੇ ਆਪਾਂ ਪੰਜ ਛੇ ਬੰਦੇ ਬੈਠੇ ਆ ਨਾ, ਟੇਬਲ ਤੇ ਬੈਠੇ ਪੈਗ ਸ਼ੈਗ ਲਾਉਂਦੇ ਆ ਨਾ, ਇਹਨੇ ਗਲਾਸੀ ਲੈ ਆਉਣੀ ਆ ਆਪਾਂ ਚ ਪਾਤੀ ਬਸ ਪਾ ਲਈ। ਜੇ ਉਹਨਾਂ ਕੋਲ ਪਾਣੀ ਪੂਣੀ ਆ ਨਾ, ਉਹਨਾਂ ਕਹਿੰਦੇ ਇੱਕ ਦਸ ਰੁਪਈਏ ਦੇ, ਦਸ ਰੁਪਈਏ, ਫਿਰ ਲਿਮਕਾ ਲੈਣੀ, ਲਿਮਕਾ ਪਾ ਕੇ ਪੀਣੀ।
ਔਰ ਇਹ ਬਿਲਕੁਲ ਵੀ ਜੇ ਆਪਾਂ ਆਖੀਏ ਤੇ ਮੈਂਟਲੀ ਅਪਸੈਟ ਨਹੀਂ ਆ। ਇਹਨੂੰ ਇੰਨੀ ਸੋਝੀ ਹੈਗੀ ਆ ਕਿ ਮੈਂ ਪੇਪਰ ਇਕੱਠੇ ਕਰਨੇ ਆ, ਉਹਨਾਂ ਦੀ ਇੱਕ ਸਟੈਪਲਰ ਲਾ ਕੇ ਕਾਪੀ ਬਣਾਉਣੀ ਆ ਆਪ, ਉਹ ਬਣਾ ਕੇ ਫਿਰ ਪੈਨ ਦੇ ਨਾਲ ਇਹਨੇ ਕੁਛ ਨਾ ਕੁਛ ਲਿਖਦੇ ਰਹਿਣਾ ਵਾ।
ਹੂੰ।
ਜਦੋਂ ਲਿਖ ਲਿਆ ਉਹਨੂੰ ਪਾੜ ਕੇ ਸੁੱਟ ਦੇਣਾ, ਫਿਰ ਦੂਸਰਾ ਪੇਜ ਲਿਖ ਲੈਣਾ ਵਾ, ਉਹ ਲਿਖ ਕੇ ਉਹਨੂੰ ਪਾੜ ਕੇ ਜਿਹੜਾ ਵਾ ਉਹ ਸੁੱਟ ਦੇਣਾ।
ਐਵੇਂ ਤੁਹਾਨੂੰ ਦੇਖੋ, ਇੱਧਰ ਦੇਖੋ ਸਰਦਾਰ ਜੀ, ਇਹ ਸਰਦਾਰ ਜੀ ਆਹ ਦੇ ਕਾਗਜ਼ ਪਾਟੇ ਹੋਏ ਆ,
ਮਿੱਟੀ ਦੇ ਵਿੱਚ ਰੁਲਦਾ ਫਿਰਦਾ ਹੀਰਾ।
ਆ ਇਕੱਠੇ ਕੀਤੇ ਇਹਨੇ ਸਾਰੇ।
ਇਹ ਇਕੱਠੇ ਕੀਤੇ ਆ, ਮੈਂ ਪਰਚੀ ਬਣਾਉਣਾ ਆਪਣੀ।
ਆ ਦਿਓ। ਹੂੰ ਆ ਦੇਖੋ, ਐਦਾਂ ਕਾਪੀਆਂ ਕੱਟ ਕੱਟ ਕੇ ਬਣਾਈ ਜਾਂਦਾ ਰਹਿੰਦਾ ਉੱਤੇ।
ਆਪਾਂ ਲੱਕੀ ਸਮਝਦੇ ਇਹਨੂੰ।
ਵਾਹ ਜੀ ਵਾਹ। ਤੇ ਬਾਈ ਆਸ਼ੀਰਵਾਦ ਦੇ ਤੌਰ ਤੇ ਉਹਦੀ ਕਾਪੀ ਗੱਲੇ 'ਚ ਰੱਖੀ ਬੈਠਾ ਵੀ ਇਹਦੀ ਕਿਰਪਾ ਹੋਊਗੀ।
ਇਹ ਚੀਜ਼
ਤੇ ਬਾਈ ਦੱਸਦਾ ਵੀ ਲੋਕ ਚਾਹੁੰਦੇ ਆ ਵੀ ਉਹ ਸਾਤੋਂ ਆ ਕੇ ਕੁਝ ਮੰਗੇ, ਅਸੀਂ ਉਹਨੂੰ ਦਈਏ, ਸਾਨੂੰ ਪੁੰਨ ਮਿਲੇ। ਤੇ ਇਹ ਤੀਹ ਪੈਂਤੀ ਸਾਲਾਂ ਤੋਂ ਇਹਨਾਂ ਸੜਕਾਂ ਤੇ ਜੀਵਨ ਕੱਟ ਰਿਹਾ, ਜਿਹੜਾ ਕਿ ਇੱਕ ਵੱਡਾ ਚਾਰਟਰਡ ਅਕਾਊਂਟੈਂਟ ਕੋਈ ਕੇਸ ਸੋਲਵ ਨਹੀਂ ਕਰ ਸਕਿਆ ਸੀ, ਉਹ ਇੱਕ ਮਿੰਟ ਦੇ ਵਿੱਚ ਇਹਨੇ ਕੇਸ ਸੋਲਵ ਕਰਤਾ ਸੀ। ਤੇ ਅੱਜ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ। ਕਿਸੇ ਟਾਈਮ ਰਾਜੇਸ਼ ਖੰਨਾ ਦਾ ਫੈਨ ਕੱਲਾ ਹਾਲ ਬੁੱਕ ਕਰਾ ਲੈਂਦਾ ਸੀ ਉਹਦੀ ਫਿਲਮ ਦੇਖਣ ਲਈ, ਤਿੰਨੇ ਸ਼ੋਅ ਪਹਿਲੇ ਉਹਦੇ ਦੇਖਦਾ ਸੀ, ਪਰ ਅੱਜ ਖੁਦ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਜਗਮੋਹਨ ਸਿੰਘ ਲਾਲੀ ਵੀਰਾ। ਇੱਥੇ ਨੋਨਾ ਪਿੰਡ ਆ ਬਾਈ ਦਾ। ਕੋਈ ਬਾਈ ਦੱਸਦੇ ਆ ਯੂਪੀ ਦੇ ਵਿੱਚ ਕੋਈ ਬੱਸ ਹਾਈਜੈਕ ਹੋਈ ਸੀਗੀ ਤੇ ਉਹ ਬੱਸ ਹਾਈਜੈਕ ਦੇ ਵਿੱਚ ਇਹਦੇ ਭਰਾ ਦਾ ਨਾਂ ਆ ਗਿਆ ਸੀ ਤੇ ਉਹਦੇ ਤੇ ਪਰਚਾ ਪੈ ਗਿਆ, ਉਹਨੂੰ ਪੁਲਿਸ ਫੜ ਕੇ ਲੈ ਗਈ। ਜੀਜਾ ਇਹਦਾ ਫੌਜ 'ਚ ਸੀਗਾ, ਉਹਦਾ ਵੀ ਨਾਂ ਆ ਗਿਆ ਸੀ। ਉਹ ਭੈਣ ਦਾ ਘਰ ਵੀ ਬਰਬਾਦ ਹੋ ਗਿਆ, ਭਰਾ ਦਾ ਵੀ ਘਰ ਬਰਬਾਦ ਹੋ ਗਿਆ। ਤੇ ਇਹ ਮਨ ਦਿਮਾਗ ਤੇ ਸੱਟ ਲੱਗੀ, ਇਹ ਮੈਂਟਲੀ ਅਪਸੈਟ ਹੋ ਗਿਆ। ਇਹ ਵੱਡਾ ਟਰਾਂਸਪੋਰਟਰ ਸੀ ਬਾਈ, ਅੰਬੈਸਡਰ ਗੱਡੀ ਰੱਖੀ ਹੋਈ ਸੀ, ਚਿੱਟਾ ਸਫਾਰੀ ਸੂਟ ਪਾ ਕੇ ਰੱਖਦਾ ਸੀ। ਬਸ ਉਦੋਂ ਮੁੜ ਕੇ ਐਸਾ ਮੈਂਟਲ ਹੋ ਗਿਆ, ਭਰਾ ਜੇਲ੍ਹ ਚਲਿਆ ਗਿਆ ਤੇ ਇਹ ਸੜਕਾਂ ਤੇ ਰੁਲ ਗਿਆ। ਉਦੋਂ ਦਾ ਇਹ ਜੰਡਿਆਲਾ ਗੁਰੂ ਕੀ ਦੀਆਂ ਸੜਕਾਂ ਤੇ ਘੁੰਮਦਾ ਲਾਲੀ। ਲਾਲੀ ਦੇ ਐਡੇ ਐਡੇ ਵੱਡੇ ਬੰਦਿਆਂ ਨਾਲ ਲਿੰਕ ਸੀ, ਅੱਜ ਦਸ ਦਸ ਵੀਹ ਵੀਹ ਰੁਪਏ ਮੰਗ ਕੇ ਰੋਟੀ ਖਾਣ ਲਈ ਮਜਬੂਰ ਆ ਲਾਲੀ।
ਉਹ ਫਿਰ ਗਾੜੀ ਗਾ ਖਲੋ ਕੇ ਗੱਲ। ਨਹੀਂ ਨਹੀਂ, ਹਾਂ ਹਾਂ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ। ਮੇਰੀ ਗੱਲ ਤਾਂ ਸੁਣ।
ਅਸੀਂ ਅੱਜ supneya da ghar ਲੈ ਕੇ ਚੱਲੇ ਆਂ ਬਾਈ ਨੂੰ। ਜਤਿੰਦਰ ਦੇਵ ਤੇ ਦਲਜੀਤ ਸਿੰਘ ਬਾਈ ਜੀ ਨੇ ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਵੀਡੀਓ ਬਣਾ ਕੇ ਭੇਜੀਆਂ, ਜਿਹੜੀਆਂ ਕਿ ਤੁਸੀਂ ਦੇਖ ਵੀ ਰਹੇ ਹੋ। ਉਹ ਸਾਰੀ ਵੀਡੀਓ ਅਸੀਂ ਅਟੈਚ ਕੀਤੀਆਂ ਨਾਲ, ਤੇ ਉਹ ਵੀਡੀਓ ਦੇ ਵਿੱਚ ਤੁਸੀਂ ਦੇਖੋ ਕੀ ਹਾਲਤ ਸੀ ਬਾਈ ਦੀ।
ਉਹ ਤੇਰੀ
ਅਰਦਾਸ ਕਰਿਓ ਅਸੀਂ ਬਾਈ ਲਾਲੀ ਦੀ ਸੇਵਾ ਸੰਭਾਲ ਕਰ ਸਕੀਏ। ਬਾਈ ਲਾਲੀ ਸਾਡੇ ਕੋਲੇ ਉੱਥੇ ਰਹਿ ਕੇ ਸਰਦਾਰ ਜਗਮੋਹਨ ਸਿੰਘ ਬਣ ਕੇ ਜੀਵਨ ਬਤੀਤ ਕਰ ਸਕੇ।
ਜਗਮੋਹਨ, ਜਗਮੋਹਨ, ਇੱਧਰ ਵੇਖ, ਮੇਰੀ ਗੱਲ, ਮੇਰੀ ਗੱਲ ਵੀਰ, ਤੈਨੂੰ ਪਿਆਰ ਨਾਲ
ਤੇ ਸੜਕਾਂ ਤੇ ਰੁਲਦਾ
ਆਪਾਂ
ਲਾਲੀ ਦੁਬਾਰਾ ਫੇਰ ਮਾਣ ਤੇ ਸਤਿਕਾਰ ਭਰਿਆ ਜੀਵਨ ਬਤੀਤ ਕਰ ਸਕੇ।
ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਵਾਅਦਾ ਕਰਦਾ ਆਵੇ
ਬਸ ਇਹ ਤੁਸੀਂ ਸਾਰੇ ਅਰਦਾਸ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ।
ਆਪਾਂ ਬਹਿ ਕੇ
Waheguru ਜੀ ਕਾ ਖਾਲਸਾ, waheguru.
ਹਾਂ, ਕੋਈ ਵੀ ਨਹੀਂ ਤੈਨੂੰ ਕਿਸੇ ਦੀ ਜ਼ਰੂਰਤ ਹੈ, ਤੈਨੂੰ ਕੋਈ ਕਹਿ ਜੇ ਕੁਝ ਹੈ, ਕੋਈ ਕਿਸੇ ਦੀ ਜ਼ਰੂਰਤ ਹੈ ਤੈਨੂੰ ਕੋਈ ਕਹਿ ਜੇ?
ਮੇਰੀ ਗੱਲ ਸੁਣ।
ਮੈਂ ਤੂੰ ਨੰਗਾ ਠੱਕ ਵਾਲਾ ਇਹ ਕੱਢ।
ਉਹ ਤੇਰੀ ਫਿਲਮ ਬਣਾਉਂਦੇ ਆ,
ਚੱਲ ਆ ਲੈ ਲਾ, ਆ ਲੈ ਲਾ, ਆ ਲੈ ਲਾ।
ਉਹ ਤੇਰੀ ਫਿਲਮ ਬਣਾਉਂਦੇ ਆ। ਇੱਥੇ ਇੱਥੇ ਰੁਕ ਕੇ ਇੱਥੇ ਗੱਲ ਕਰ, ਇੱਥੇ ਗੱਲ ਕਰ।
ਓਏ
ਭਾਈ, ਚਾਹ ਨਿੰਬੂ ਵਾਲੀ ਪੀਂਦਾ ਜੀ।
ਅੱਛਾ ਜੀ, ਬਲੈਕ ਟੀ ਪੀਂਦਾ।
ਆਹੋ, ਦੁੱਧ ਨਹੀਂ ਪਾਉਣਾ, ਦੁੱਧ ਨਹੀਂ ਪਾਉਣਾ ਇਹਨੇ।
ਹਾਂ ਦੇਖੋ, ਚਾਹ ਵੀ ਨਿੰਬੂ ਵਾਲੀ ਪੀਂਦਾ ਬਾਈ ਕਹਿੰਦੇ, ਬਲੈਕ ਟੀ ਪੀਂਦਾ, ਲੈਮਨ ਟੀ ਸੌਰੀ। ਮੰਨ ਲਓ ਚੰਗਾ ਵਕਤ ਹੰਢਾਇਆ ਹੋਇਆ, ਪਰ ਕਰਮਾਂ ਦੇ ਬਾਈ ਝੱਲ ਦੁੱਖ ਆ ਜਿਹੜੇ ਕੱਟਣੇ ਪੈਂਦੇ ਆ ਬੰਦੇ ਨੂੰ।
ਉਹ ਚਿਰ ਦਾ ਦੇਖਣ ਡਏ ਇਹਨੂੰ।
ਉਹ ਬਸ ਆਏ, ਬਸ ਬਸ।
ਇਹਨੂੰ ਵੈਸੇ ਤਾਂ ਅਸੀਂ ਲਾਲੀ ਕਹਿੰਦੇ, ਸਾਡੇ ਆ ਕੇ ਟਰਾਂਸਪੋਰਟ ਬੜੀ ਇੱਥੇ ਆ, ਰੋਟੀ ਮੰਗ ਲਈ, ਇਹ ਕਰ ਲਈ, ਉਹ ਕਰ ਲਈ, ਦਿੰਦੇ ਅਸੀਂ ਸਭ ਕੁਝ ਦਿੰਦੇ, ਇਹਨੂੰ ਮਨਾ ਕੋਈ ਨਹੀਂ ਕਰਦਾ।
ਲਾਲੀ ਬਾਈ ਸਤਿ ਸ੍ਰੀ ਅਕਾਲ। ਲਾਲੀ ਬਾਈ ਕੀ ਹਾਲ ਨੇ?
ਆਵੇ ਵੀਰਾ, ਆ ਵੀਰਾ।
ਚਲੋ ਵਿੱਚ ਬਿਠਾਓ ਬਾਈ ਨੂੰ, ਅੱਜ ਲਾਉਣਾ ਹੀ ਲਾਉਣਾ ਵਾ, ਚੱਲ ਕੇ ਬੈਠ।
ਓ ਸਾਨੂੰ ਕੱਢੇ ਤੇ ਪੁੱਛੇ ਲੋਕ ਲਾਈ। ਨਹੀਂ ਨਹੀਂ,
ਆ ਰਿਹਾ ਮੈਨਾਂ ਵੀਰਾ, ਵਿੱਚ ਬੈਠ ਕੇ ਲੈ ਲਾ। ਬੈਠਣ ਦੇ ਵੀਰੇ, ਜਤਿੰਦਰ ਦੇ ਪਾਸੇ ਹੋ ਜਾ, ਪਾਸੇ ਹੋ ਜਾ।
ਆ।
ਕੱਢ ਕੱਢ ਲੱਗੀ ਹੈ ਤੈਨੂੰ।
ਹਾਂ, ਕੋਈ ਗੱਲ ਨਹੀਂ, ਕੱਢ ਲੈਣੀ, ਕੱਢ ਲੈਣੀ ਪੁੱਤ, ਤੂੰ ਜਾ, ਕੋਈ ਗੱਲ ਨਹੀਂ।
ਤੇਰੇ ਕੋਲ ਲਾ ਕੇ ਚੱਲ, ਕੱਢ ਇੱਥੇ ਬੈਠ।
ਹਾਂ, ਮੈਂ ਕਰ ਲੂੰਗੀ, ਤੂੰ ਜਾ। ਨਹੀਂ, ਕੋਈ ਗੱਲ ਨਹੀਂ, ਤੂੰ ਜਾ, ਮੈਂ ਮੈਂ ਫੋਨ ਕਰਿਆ ਕਰੂੰਗੀ। ਇਹ ਇਹ ਬਹੁਤ ਚੰਗਾ ਵਾ, ਕਿਸੇ ਨੂੰ ਤੰਗ ਨਹੀਂ ਕਰਦਾ, ਰੋਟੀ ਪਾਣੀ ਖਾਂਦਾ, ਕਿਸੇ ਨੂੰ ਕਦੀ ਇਹਨੇ ਤੰਗ ਨਹੀਂ ਕੀਤਾ ਹੈਗਾ।
ਲਾਲੀ ਬਹੁਤ ਵਧੀਆ ਬੰਦਾ ਆ। ਤੇ ਹੁਣ ਅਸੀਂ ਭੈਣ ਜੀ ਚੱਲੇ ਆ,
ਬਹੁਤ ਬੰਦਾ ਕਦੀ ਨਹੀਂ ਤੰਗ ਕਰਦਾ ਹੈ। ਇਹ ਮੇਰੇ ਕੋਲ ਰੋਜ਼ ਰਾਤ ਨੂੰ ਆਉਂਦਾ ਵਾ, ਰੋਟੀ ਪਾਣੀ ਖਾ ਕੇ ਜਾਂਦਾ, ਇੱਕ ਪੈਗ
ਕਿੱਥੇ ਕੱਢਣ ਲੱਗੀ ਹੈ?
ਅਸੀਂ ਅਸੀਂ ਭੈਣ ਜੀ ਚੱਲੇ ਆ ਹੁਣ ਫਿਲਮ ਵੇਖਣ ਰਾਜੇਸ਼ ਖੰਨਾ ਦੀ, ਤੇ ਫਿਲਮ ਵੇਖ ਕੇ ਆ ਗਏ ਅਸੀਂ।
ਮਾਰਦਾ ਬਸ। ਹਾਂ ਹਾਂ, ਕੋਈ ਗੱਲ ਨਹੀਂ। ਲਾਲੀ, ਤੈਨੂੰ ਲ- ਲਾ- ਤੈਨੂੰ ਇਹਨਾਂ ਨੇ ਉੱਥੇ ਬੜੀਆਂ ਇਹਨੂੰ ਕਾਪੀ ਪੈਨ ਦੇ ਛੱਡੇ, ਬਹੁਤ ਧਿਆਨ ਰੱਖਦੇ ਤੇਰਾ।
ਲੈ ਤੈਨੂੰ ਡਰਾਇਆ ਇਹਨੇ ਤੋਂ, ਤੂੰ ਜਾ ਕੱਢ ਓਏ,
ਹੈਂ, ਕੱਢ ਲੂੰਗੀ, ਕੋਈ ਗੱਲ ਨਹੀਂ, ਮੈਂ ਵੀ ਆਉਂਗੀ, ਤੂੰ ਜਾ, ਠੀਕ ਹੈ।
ਕੱਢ।
ਮਤਲਬ ਇਹਨੇ ਕਦੇ ਕਿਸੇ ਨੂੰ ਤੰਗ ਨਹੀਂ ਕੀਤਾ ਹੈਗਾ, ਬਹੁਤ ਅੱਛਾ ਵਾ। ਇਹਨੇ ਬਸ ਆਪਣਾ ਇੱਥੇ ਰਾਉਂਡ ਲਗਾਉਣੇ ਆ ਤੇ ਰਾਤ ਨੂੰ ਜਦੋਂ ਇਹਨੂੰ ਕੋਈ ਇਨਕਾਰ ਨਹੀਂ ਕਰਦਾ, ਤੇ ਕਿਸੇ ਢਾਬੇ ਤੇ ਚੱਲ ਜੇ ਜਾਂ ਕਿਸੇ ਠੇਕੇ ਤੇ ਚੱਲ ਜੇ ਜਾਂ ਕਿਸੇ ਦੇ ਘਰ ਚੱਲ ਜੇ, ਕਦੇ ਇਸ ਇਹਨੂੰ ਕਿਸੇ ਨੇ ਮਨਾ ਨਹੀਂ ਕੀਤਾ ਹੋਇਆ। ਕਿਸੇ ਨੂੰ ਅੱਜ ਤੱਕ ਇਹਨੇ ਤੰਗ ਹੀ ਨਹੀਂ ਕੀਤਾ ਕਿ ਕੋਈ ਆਵਾਜ਼, ਕੋਈ ਥੱਪੜ ਜਾਂ ਕਿਸੇ ਨਾਲ ਧੱਕਾ ਮੁੱਕੀ, ਕੁਛ ਨਹੀਂ ਕੀਤਾ ਹੋਇਆ। ਮਤਲਬ ਅਸੀਂ ਇਹਨੂੰ ਜ਼ਬਰਦਸਤੀ ਕੱਪੜੇ ਪਾਉਂਦੇ, ਹੁਣ ਪਜਾਮਾ ਵੀ ਉਸ ਦਿਨ ਕੱਚਾ ਪਾਇਆ, ਜ਼ਬਰਦਸਤੀ ਇਹਨੂੰ ਕੱਪੜੇ ਪਵਾਈਦੇ ਕਿ ਠੰਡ ਆ ਵਗੈਰਾ ਵਗੈਰਾ, ਆਪਣੀ ਮਨ ਦੀ ਇੱਕ ਹੁੰਦੀ ਆ ਕਿ ਸੇਵਾ ਵਾ। ਹੁਣ ਇਹ ਜਾ ਰਿਹਾ, ਬਹੁਤ ਅੱਛੀ ਜਗ੍ਹਾ ਤੇ ਜਾ ਰਿਹਾ। ਮੈਂ ਘੁੰਮ ਕੇ ਵਾਪਸ ਆਈ ਇਹ ਦੇਖਣ ਵਾਸਤੇ ਕਿ ਮੈਨੂੰ ਪਤਾ ਲੱਗਾ ਲਾਲੀ ਲੈ ਕੇ ਚੱਲੇ ਆ, ਤੇ ਮੈਂ ਇੱਕਦਮ ਸ਼ਿਵਰਿੰਗ ਕਰਨ ਡਈ ਇਹਦੇ ਕਰਕੇ ਹੀ। ਧਿਆਨ ਰਹਿੰਦਾ ਸਾਡਾ ਇਹਦੇ ਵਿੱਚ ਵੀ, ਚਲੋ ਸਾਡਾ ਘਰ ਹੈ ਇੱਥੇ ਤੇ ਧਿਆਨ ਰਹਿੰਦਾ ਵਾ ਕਿ ਇਹਨੇ ਕੁਝ ਖਾਧਾ ਵਾ ਕਿ ਨਹੀਂ ਖਾਧਾ ਵਾ। ਤੇ ਇੱਥੇ ਹੈਗਾ ਤੇ ਬਹੁਤ ਬੱਤੀ ਪੈਂਤੀ ਸਾਲ ਇਹਨਾਂ ਨੂੰ ਇਦਾਂ ਹੀ, ਮੇਰੇ ਨਾਨਾ ਜੀ ਦੱਸਦੇ ਆ ਕਿ ਇਦਾਂ ਹੀ ਹੈ, ਕਿਸੇ ਨੂੰ ਤੰਗ ਨਹੀਂ ਕਰਦੇ, ਪੰਜ ਦਸ ਰੁਪਏ ਲੈ ਲਏ, ਕਦੀ ਕਿਸੇ ਨੂੰ ਤੰਗ ਨਹੀਂ ਕਰਦੇ।
ਉਹਦਾ ਵੀ ਬਚਪਨ ਨਿਕਲ ਗਿਆ
ਇਹਨਾਂ ਨੂੰ ਪੈਂਤੀ ਚਾਲੀ ਸਾਲ ਹੋ ਗਏ, ਹੁਣ ਇਹਦੀ ਉਮਰ ਘੱਟੋ ਘੱਟ ਪੰਝੱਤਰ ਪੰਝੱਤਰ ਸਤੱਤਰ ਦੇ ਲਾਗੇ ਦੀ ਉਮਰ ਹੈਗੀ ਆ।
ਪੈਂਹਠ ਪਲੱਸ।
ਹਾਂ, ਇੰਨੀ ਉਮਰ ਮੇਰੇ ਨਾਨਾ ਜੀ ਦੱਸਦੇ, ਕਿਉਂਕਿ ਚੁੰਗੀਆਂ ਤੇ ਕੰਮ ਕਰਦੇ ਉਦੋਂ ਵੀ ਇੰਨਾ ਕੁ ਆਉਂਦਾ, ਤੇ ਉਹ ਦੱਸਦੇ ਇੰਨੀ ਉਮਰ ਇਹਦੀ ਹੈਗੀ।
ਐਡਾ ਦਰਵੇਸ਼ ਬੰਦਾ, ਕਿਸੇ ਤੋਂ ਮੰਗਿਆ, ਕਿਸੇ ਨੇ ਪੰਜ ਸੌ ਰੁਪਈਆ ਵੀ ਦੇਤਾ, ਲੈਣਾ ਨਹੀਂ। ਜੇ ਜੀ ਕਰਦਾ ਕਿਸੇ ਤੋਂ ਕੁਝ ਖਾਣ ਨੂੰ ਮੰਗ ਲਿਆ, ਜੇ ਕਿਸੇ ਤੋਂ ਜੀ ਕਰਦਾ ਤਾਂ ਆਪ ਕੋਈ ਚੀਜ਼ ਕਹਿਤੀ, ਪਰ ਕਿਸੇ ਮੂਹਰੇ ਹੱਥ ਨਹੀਂ ਸੀ ਅੱਡਦਾ।
ਪਰ ਸੜਕਾਂ ਤੇ ਸੌਂਦਾ, ਫੁੱਟਪਾਥਾਂ ਤੇ ਸੌਂਦਾ, ਜੰਡਿਆਲਾ ਗੁਰੂ ਕਾ ਸ਼ਹਿਰ ਦੇ ਵਿੱਚ ਆਪਣਾ ਜੀਵਨ ਬਤੀਤ ਕਰਦਾ। ਸਾਰਾ ਸ਼ਹਿਰ ਇਹਨੂੰ ਪਿਆਰ ਕਰਦਾ। ਸਾਰੇ ਸ਼ਹਿਰ ਦੇ ਦੁਕਾਨਦਾਰ ਜਾਂ ਹੋਟਲਾਂ ਵਾਲੇ, ਢਾਬਿਆਂ ਵਾਲੇ ਸਾਰੇ ਇਹਨੂੰ ਰੋਟੀ ਪਾਣੀ ਦੀ ਮਦਦ ਕਰਦੇ। ਇੱਥੋਂ ਤੱਕ ਕਿ ਸ਼ਰਾਬ ਦੇ ਠੇਕਿਆਂ ਤੇ ਵੀ ਇਹਨੂੰ ਲੋਕ ਸ਼ਰਾਬ ਪੀਣ ਨੂੰ ਫ੍ਰੀ ਚ ਦਿੰਦੇ। ਪਰ ਇਸ ਇਨਸਾਨ ਨੂੰ ਜਿਹੜੀ ਜ਼ਰੂਰਤ ਸੀ ਅਸਲ 'ਚ, ਉਹ ਸੀ ਇਹਨੂੰ ਆਪਣਾ ਬਣਦਾ ਮਾਣ ਸਤਿਕਾਰ ਤੇ ਪਿਆਰ ਮਿਲਣਾ ਚਾਹੀਦਾ ਸੀ। ਉਹ ਦੇਣਾ ਸੀ ਇਹਨਾਂ ਦੇ ਪਰਿਵਾਰ ਨੇ, ਮਾਮੇ ਭੂਆ ਦੇ ਪੁੱਤ, ਮਾਸੀ ਦੇ ਪੁੱਤ, ਨਾਨਕੇ ਦਾਦਕੇ। ਮਤਲਬ ਕਿੱਡਾ ਕੁਨਬਾ ਇਨਸਾਨ ਦਾ ਇੱਕ ਹਰ ਇੱਕ ਬੰਦੇ ਦਾ ਹੁੰਦਾ। ਕੋਈ ਅਸਮਾਨ ਤੋਂ ਤਾਂ ਡਿੱਗਿਆ ਨਹੀਂ ਹੁੰਦਾ, ਪਰ ਜਦੋਂ ਬੰਦਾ ਮਾੜੇ ਸਮੇਂ 'ਚ ਆ ਜਾਂਦਾ ਕੋਈ ਕਿਸੇ ਦਾ ਨਹੀਂ ਰਹਿੰਦਾ। ਜਿਵੇਂ ਮੁਖਤਾਰ ਸਿੰਘ ਬਾਪੂ ਅੱਖਾਂ ਤੋਂ ਅੰਨਾ ਸ਼ਮਸ਼ਾਨ ਘਾਟ 'ਚ ਪਿਆ ਸੀ, ਪੰਜ ਭਤੀਜੇ ਸੀ। ਅੱਜ ਬਾਪੂ ਉਹਨਾਂ ਨੂੰ ਮਿਹਣੇ ਵੀ ਮਾਰ ਕੇ ਆਇਆ ਵੀ ਤੁਸੀਂ ਮੇਰੇ ਮਗਰ ਵੀ ਨਹੀਂ ਆਏ ਕੋਈ ਦੇਖਣ ਮੈਨੂੰ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਪਰ ਜਿੱਥੇ ਇਦਾਂ ਦੇ ਵੀਰ ਪੁੱਤ ਬਣ ਕੇ, ਭਰਾ ਬਣ ਕੇ, ਭਤੀਜੇ ਬਣ ਕੇ ਇਹੋ ਜਿਹੇ ਲੋਕਾਂ ਦਾ ਸਾਥ ਦਿੰਦੇ ਨੇ, ਰੋਟੀ ਪਾਣੀ ਲੀੜਾ ਕੱਪੜਾ ਦਿੰਦੇ ਨੇ। ਇੱਥੇ ਬਾਈ ਆਇਆ ਇੱਕ ਟੇਲਰ ਹੋ ਬਾਈ ਤੁਸੀਂ?
ਨਹੀਂ, ਮੈਂ ਮੇਰੇ ਪਿੰਡ ਦਾ ਵਾ।
ਬਾਈ ਕਹਿੰਦਾ ਕੁੜਤਾ ਪਜਾਮਾ ਸਮਾਉਣਾ ਦਿੱਤਾ ਸੀ ਮੁਖਤਾਰ ਸਿੰਘ ਦਾ, ਉਹ ਲੈ ਕੇ ਜਾਇਓ। ਮਤਲਬ ਇਹ ਲੋਕ ਨੇ ਜਿਹੜੇ ਉਹਦੇ ਆਪਦੇ ਬਣੇ ਹੋਏ ਨੇ, ਤੇ ਜਿਹੜੇ ਆਪਦੇ ਨੇ ਇਹਨਾਂ ਦੇ, ਉਹ ਇਹਨਾਂ ਤੋਂ ਦੂਰ ਹੋਏ ਬੈਠੇ ਨੇ, ਕਿਉਂਕਿ ਮਾੜੇ ਦਾ ਕੋਈ ਹਮ ਹੀ ਨਹੀਂ, ਚੜ੍ਹਦੇ ਸੂਰਜ ਨੂੰ ਸਲਾਮਾਂ ਕਰਦੇ ਨੇ ਲੋਕ। ਤੇ ਅੱਜ ਅਸੀਂ ਜੰਡਿਆਲਾ ਗੁਰੂ ਕੀ ਧਰਤੀ ਤੋਂ ਭਾਗਾਂ ਵਾਲੇ ਆ, ਜਿਹੜੀ ਇਹ ਤਿੰਨ ਮੈਂਬਰਾਂ ਦੀ ਸੇਵਾ, ਰੇਖਾ ਦੀ ਮਾਤਾ ਦੀ ਤੇ ਮੁਖਤਿਆਰ ਸਿੰਘ ਦੀ ਜੋ ਅੱਖਾਂ ਤੋਂ ਬਲਾਈਂਡ ਆ, ਤੇ ਲਾਲੀ ਜਗਮੋਹਨ ਸਿੰਘ ਲਾਲੀ ਵੀਰ ਦੀ, ਇਹ ਸੇਵਾ ਦਾ ਮੌਕਾ ਮਿਲਿਆ ਸਾਨੂੰ ਤੇ ਅਸੀਂ ਇਸ ਧਰਤੀ ਤੇ ਪਹੁੰਚੇ। ਗੁਰੂ ਕਿਰਪਾ ਕਰਨ ਅਸੀਂ ਸਾਡੇ ਇਹਨਾਂ ਤਿੰਨਾਂ ਮੈਂਬਰਾਂ ਦੀ ਸੇਵਾ ਸੰਭਾਲ ਕਰ ਸਕੀਏ, ਉਹਨਾਂ ਨੂੰ ਚੰਗਾ ਬਣਦਾ ਮਾਣ ਸਤਿਕਾਰ ਦੇ ਸਕੀਏ। ਸੱਚੇ ਪਾਤਸ਼ਾਹ ਕਿਰਪਾ ਕਰਨ। ਤੁਸੀਂ ਵੀ ਸਾਰੇ ਅਰਦਾਸ ਕਰਿਓ। ਧੰਨਵਾਦ ਆ ਖਾਲਸਾ ਜੀ ਤੁਹਾਡਾ ਬਹੁਤ ਬਹੁਤ, ਸਾਰੇ ਵੀਰਾਂ ਦਾ, ਦੇਵ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਗੁਰੂ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। waheguru ਜੀ ਕਾ ਖਾਲਸਾ, waheguru ਜੀ।
ਆ ਜਾ।
ਲਾਲੀ ਵੀਰੇ ਆ ਜਾ। ਬਾਈ ਜਗਮੋਹਨ ਸਿੰਘ ਲਾਲੀ ਅਮਿਤਾਭ ਬੱਚਨ ਦਾ ਡਰਾਈਵਰ ਰਿਹਾ ਕਹਿੰਦੇ, ਬੰਬੇ ਦੇ ਵਿੱਚ ਅਮਿਤਾਭ ਬੱਚਨ ਦੀ ਗੱਡੀ ਚਲਾਉਂਦਾ ਸੀ ਬਾਈ। ਬਾਈ ਸੱਚੀ ਗੱਲ ਹੈ ਇਹ? ਹੈ ਲਾਲੀ ਬਾਈ? ਬੋਲੇ ਸੋ ਨਿਹਾਲ। ਲਾਲੀ ਬਾਈ ਅੱਜ supneya da ghar ਵਿੱਚ ਆ ਗਿਆ। ਸਾਡੇ ਸੈਂਕੜੇ ਪਰਿਵਾਰ ਦੇ ਮੈਂਬਰ, ਜਿਨ੍ਹਾਂ ਦੇ ਵਿੱਚ ਲਾਲੀ ਬਾਈ ਨੂੰ ਆਪਦੇ ਭਰਾ, ਆਪਦੇ ਬੱਚੇ, ਆਪ ਤੋਂ ਵੱਡੀ ਉਮਰ ਦੇ ਬਜ਼ੁਰਗ ਮਿਲਣਗੇ। ਆ ਦੇਖ ਸਾਡੇ ਫਿਰੋਜ਼ ਖਾਨ ਵਰਗੇ, ਫੌਜੀ ਵਰਗੇ ਬੱਚੇ, ਹਾਂ ਵਿੱਕੀ ਵਰਗੇ ਰੱਬ ਰੂਪੀ। ਹਾਂ ਪੁੱਤ ਚਲੋ ਗੇੜਾ ਲਾਓ, ਗੇੜਾ ਬੱਚਿਓ ਇੱਧਰ ਆਓ, ਚਲੋ ਗੇੜਾ ਲਾਓ ਰਾਜਕੁਮਾਰ, ਚਲੋ ਫੌਜੀ।
ਆ ਬਾਪੂ ਜੀ ਨੂੰ ਸਤਿ ਸ੍ਰੀ ਅਕਾਲ ਬੁਲਾਓ ਸਾਰੇ ਜਣੇ, ਫਤਿਹ ਬੁਲਾਓ। ਚਲੋ।
waheguru ਜੀ ਕਾ ਖਾਲਸਾ,
ਆਂਦ
waheguru ਜੀ ਕੀ ਫਤਿਹ।
ਆਲਾ ਆਲਾ।
waheguru ਜੀ ਕਾ ਖਾਂ waheguru ਜੀ ਕੀ ਫਤਿਹ। ਨੀਰਜ ਆ ਰਹੇ, ਬਾਪੂ ਆਇਆ ਨਾ, ਬਾਪੂ ਨੂੰ ਜੱਫੀ ਪਾ ਲਾ, ਜੱਫੀ ਪਾ ਬਾਪੂ ਨੂੰ।
ਵਿਆਹ ਚ ਨਹੀਂ ਜਾਣਾ, ਵਿਆਹ ਚ ਨਹੀਂ ਜਾਣਾ, ਵਿਆਹ ਚ।
ਹਾਂ ਚੱਲਾਂਗੇ ਚੱਲਾਂਗੇ ਚੱਲਾਂਗੇ। ਇਹ ਦੇਖੋ, ਇਹ ਸਾਡਾ ਪਰਿਵਾਰ ਪੂਰਾ ਬਾਪੂ, ਇਹ ਸਾਰਾ ਪਰਿਵਾਰ ਆਪਣਾ ਦੇ ਕਿੰਨੇ ਬੰਦੇ ਆ। ਇੱਧਰ ਦੇਖੀ ਲਾਲੀ ਬਾਬੇ, ਆ ਸਾਰੇ ਦੇਖ, ਸਾਰੇ ਤੇਰੇ ਆੜੀ ਨੇ ਇਹ ਨਵੇਂ, ਇਹ ਤੇਰੇ ਆੜੀ ਬਣ ਜਾਣੇ ਆ, ਘਬਰਾਉਣਾ ਨਹੀਂਗਾ, ਠੀਕ ਆ ਲਾਲੀ ਬਾਬੇ? ਇਹ ਤੇਰਾ ਘਰ ਆ ਹੁਣ, ਪਰਿਵਾਰ ਆ ਆਪਣਾ ਇਹ। ਹੁਣ
ਇਹ ਟੋਪੀ ਸੀ।
ਟੋਪੀ ਵੀ ਰੱਖਾਂਗੇ ਬਾਪੂ ਸਾਂਭ ਕੇ। ਹੁਣ ਤੂੰ ਸਰਦਾਰ ਬਣ ਗਿਆ ਜਗਮੋਹਨ ਸਿੰਘ, ਸਰਦਾਰ ਜਗਮੋਹਨ ਸਿੰਘ ਲਾਲੀ ਹੈ ਬਾਪੂ, ਸਰਦਾਰਾਂ ਦਾ ਪੁੱਤ ਆ ਤੂੰ।
ਜਾਓ, ਇੱਕ ਇੱਕ ਦੁਨੀਆ ਦੇ ਲੋਕ ਗਏ ਆ, ਚੱਕਰ ਖਾਣਗੇ।
ਬਾਪੂ ਤੂੰ ਸੱਚੀ ਅਮਿਤਾਭ ਬੱਚਨ ਦੀ ਗੱਡੀ ਚਲਾਉਂਦਾ ਸੀਗਾ ਕਿ ਝੂਠ?
ਇੰਨੇ ਜੇ ਲੋਕਾਂ ਨੂੰ ਤਮਾਸ਼ਾ ਲਾਇਆ।
ਇੱਧਰ ਝਾਕੀ ਬਾਪੂ ਤਾਂ ਨੂੰ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜੰਡਿਆਲਾ ਗੁਰੂ ਕਾ ਗਹਿਰੀ ਮੰਡੀ ਤੋਂ ਬਾਪੂ ਮੁਖਤਿਆਰ ਸਿੰਘ ਜੀ ਜੋ ਅੱਖਾਂ ਤੋਂ ਬਲਾਈਂਡ ਨੇ, ਉਹਨਾਂ ਦੀ ਸੇਵਾ ਮਿਲੀ।
ਮੈਂ ਕੌਣ ਇਹਦਾ
ਬਾਪੂ ਪੈਂਤੀ ਸਾਲਾਂ ਤੋਂ ਸ਼ਮਸ਼ਾਨ ਘਾਟ 'ਚ ਰਹਿ ਰਹੇ ਸੀਗੇ। ਨਾਲ ਇਹਨਾਂ ਦੀ ਧਰਮ ਪਤਨੀ ਬਾਪੂ ਦੇ ਬੇਬੇ ਰੇਖਾ, ਉਹ ਹਸਪਤਾਲ 'ਚ ਦਾਖਲ ਆ, ਉਹਦਾ ਚੂਲਾ ਟੁੱਟਿਆ ਹੋਇਆ ਵਿਚਾਰੀ ਦਾ। ਤੇ ਇੱਕ ਇਹ ਆ ਜਗਮੋਹਨ ਸਿੰਘ ਲਾਲੀ ਵੀਰਾ, ਇਹ ਵੀਰਾ ਤੀਹ ਬੱਤੀ ਸਾਲਾਂ ਤੋਂ ਜੰਡਿਆਲਾ ਗੁਰੂ ਕੀ ਦੀਆਂ ਸੜਕਾਂ ਤੇ ਫੁੱਟਪਾਥ ਤੇ ਸੌਂਦਾ ਸੀ। ਕਿਸੇ ਟਾਈਮ ਚੰਗਾ ਵੱਡਾ ਟਰਾਂਸਪੋਰਟਰ ਸੀ ਬਾਈ ਲਾਲੀ ਬਾਈ ਤੇ ਬਾਪੂ ਮੁਖਤਿਆਰ ਸਿੰਘ ਸਾਡੇ supneya da ghar ਵਿੱਚ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰਨ। ਮਾਣ ਸਤਿਕਾਰ ਭਰਿਆ ਅਰਦਾਸ ਕਰਿਓ ਸਾਰੇ। waheguru ਜੀ ਕਾ ਖਾਲਸਾ, waheguru ਜੀ।